ਮੈਂ ਸਮਝਦਾ ਕਿ ਇਹ ਕਹਾਵਤ ਠੀਕ ਹੋਈ ਹੈ, ਰੱਬ ਦੇ ਕਹਿੰਦੇ ਕਹਿੰਦੇ ਘਰ ਦੇਰ ਹੈ ਅੰਧੇਰ ਨਹੀਂ। ਤਕਰੀਬਨ ਦਸ ਸਾਲ ਬਾਅਦ ਅ- ਅਵਤਾਰ ਸਿੰਘ ਨੇ ਸਾਡੇ, ਉਹਨਾਂ ਦਾ ਭਤੀਜਾ ਤੇ ਉਹਦੇ ਭਰਾ ਦੇ ਘਰ, ਗੁਰਜੰਟ ਦੇ ਘਰ ਬੇਟਾ ਤੇ ਬੇਟੀ ਦਸ ਸਾਲ ਬਾਅਦ ਇਕੱਠੇ ਆਏ ਨੇ ਔਰ ਉਸ ਖੁਸ਼ੀ ਵਿੱਚ ਬੇਟਾ ਔਰ ਬੇਟੀ ਦੀ ਅੱਜ ਲੋਹੜੀ ਇਹਨਾਂ ਨੇ ਮਨਾਈ ਹੈ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਲੰਬੀ ਹੋਵੇ, ਸਿਹਤਯਾਬ ਹੋਣ, ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ, ਪਿੰਡ ਦਾ, ਨਗਰ ਦਾ, ਦੇਸ਼ ਦਾ ਨਾਂ ਚਮਕਾਉਣ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅਵਤਾਰ ਸਿੰਘ ਸਾਡਾ ਛੋਟਾ ਭਰਾ ਹੈ ਔਰ ਬਹੁਤ ਮਿਹਨਤੀ ਇਨਸਾਨ ਹੈ। ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਪਰਿਵਾਰ ਵਿੱਚ ਜੁੜਵੇਂ ਬੱਚੇ ਜਿਹੜੇ ਕਿ ਗੁਰੂ ਮਹਾਰਾਜ ਨੇ ਦਿੱਤੇ ਆ, ਇੱਕ ਲੜਕਾ, ਇੱਕ ਲੜਕੀ, ਤੇ ਸਮਝ ਲਓ ਕਿ ਪਰਿਵਾਰ ਪੂਰਨ ਕੀਤਾ ਹੈ।
ਮੰਤਰੀ ਸਾਹਿਬ ਨਮਸਕਾਰ ਜੀ। ਕਿਸ ਤਰ੍ਹਾਂ ਅੱਜ ਪਰਿਵਾਰ 'ਚ ਬੱਚੇ ਤੇ?
ਮੈਂ ਸਮਝਦਾ ਕਿ ਇਹ ਕਹਾਵਤ ਠੀਕ ਹੋਈ ਹੈ, ਰੱਬ ਦੇ ਕਹਿੰਦੇ ਕਹਿੰਦੇ ਘਰ ਦੇਰ ਹੈ ਅੰਧੇਰ ਨਹੀਂ। ਤਕਰੀਬਨ ਦਸ ਸਾਲ ਬਾਅਦ ਅ- ਅਵਤਾਰ ਸਿੰਘ ਨੇ ਸਾਡੇ, ਉਹਨਾਂ ਦਾ ਭਤੀਜਾ ਤੇ ਉਹਦੇ ਭਰਾ ਦੇ ਘਰ, ਗੁਰਜੰਟ ਦੇ ਘਰ ਬੇਟਾ ਤੇ ਬੇਟੀ ਦਸ ਸਾਲ ਬਾਅਦ ਇਕੱਠੇ ਆਏ ਨੇ ਔਰ ਮੈਂ ਸਮਝਦਾ ਕਿ ਪਰਮਾਤਮਾ ਨੇ ਦੇਰ ਆਇਆ ਦਰੁਸਤ ਆਇਆ ਔਰ ਉਸ ਖੁਸ਼ੀ ਵਿੱਚ ਬੇਟਾ ਔਰ ਬੇਟੀ ਦੀ ਅੱਜ ਲੋਹੜੀ ਇਹਨਾਂ ਨੇ ਮਨਾਈ ਹੈ। ਔਰ ਮੈਂ ਸਮਝਦਾ ਕਿ ਜਿਹੜੇ ਬੇਟੇ ਤੇ ਬੇਟੀ ਨੂੰ ਬਰਾਬਰ ਸਮਝਦੇ ਨੇ, ਉਹ ਇੱਕ ਮਾਨਤਾ ਤੇ ਮੋਹਰ ਹੈ ਔਰ ਲੋਕਾਂ ਨੂੰ ਰਸਤਾ ਦਿਖਾਉਣ ਵਾਲੀ ਗੱਲ ਹੈ। ਬੇਟਾ ਤੇ ਬੇਟੀ ਇੱਕੋ ਜਿਹੀ ਹੁੰਦੀਆਂ, ਪਰਮਾਤਮਾ ਨੇ ਦੇਣ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਲੰਬੀ ਹੋਵੇ, ਸਿਹਤਯਾਬ ਹੋਣ, ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ, ਪਿੰਡ ਦਾ, ਨਗਰ ਦਾ, ਦੇਸ਼ ਦਾ ਨਾਂ ਚਮਕਾਉਣ।
ਹਾਂਜੀ ਸਰ, ਅੱਜ ਲੋਹੜੀ ਤੇ ਆਏ ਹੋ ਅ, ਚੌਧਰੀ ਮਾਜਰਾ ਪੁਲੀ ਅਵਤਾਰ ਦੇ ਘਰੇ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅਵਤਾਰ ਸਿੰਘ ਸਾਡਾ ਛੋਟਾ ਭਰਾ ਹੈ ਔਰ ਬਹੁਤ ਮਿਹਨਤੀ ਇਨਸਾਨ ਹੈ। ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਪਰਿਵਾਰ ਵਿੱਚ ਜੁੜਵੇਂ ਬੱਚੇ ਜਿਹੜੇ ਕਿ ਗੁਰੂ ਮਹਾਰਾਜ ਨੇ ਦਿੱਤੇ ਆ, ਇੱਕ ਲੜਕਾ, ਇੱਕ ਲੜਕੀ, ਤੇ ਸਮਝ ਲਓ ਕਿ ਪਰਿਵਾਰ ਪੂਰਨ ਕੀਤਾ ਹੈ। ਮੈਨੂੰ ਅਵਤਾਰ ਜੀ ਹੁਣੇ ਦੱਸ ਰਹੇ ਸਨ ਕਿ ਬਾਰਾਂ ਸਾਲਾਂ ਬਾਅਦ, ਤੇਰਾਂ ਸਾਲਾਂ ਬਾਅਦ ਇਹ ਬੱਚੇ ਹੋਏ ਨੇ। ਸੋ ਬਹੁਤ ਹੀ ਖੁਸ਼ੀ ਹੈ ਜਦੋਂ ਕਿ ਉਸ ਅਕਾਲ ਪੁਰਖ ਦੀ ਇੱਕ ਰਹਿਮਤ ਹੁੰਦੀ ਹੈ ਤੇ ਉਹਨਾਂ ਨੇ ਪਰਿਵਾਰ ਪੂਰਾ ਕਰ ਦਿੱਤਾ, ਕਿਉਂਕਿ ਬੱਚਾ ਤੇ ਬੱਚੀ ਜਦੋਂ ਆ ਜਾਂਦੇ ਆ ਤਾਂ ਫਿਰ ਪਰਿਵਾਰ ਪੂਰਾ ਹੋ ਜਾਂਦਾ। ਸੋ ਮੇਰੇ ਵੱਲੋਂ, ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੋ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਬੱਚੇ ਵਧਣ ਫੁੱਲਣ ਤੇ ਪਰਿਵਾਰ ਦਾ ਨਾਂ ਰੌਸ਼ਨ ਕਰਨ।